ਹਾਂਜੀ, ਅੱਜ ਸਾਡੇ ਮੈਡਮ ਲੱਗਿਆ ਜੀ ਇੱਕ ਸਵੀਟ ਡਿਸ਼ ਤਿਆਰ ਕਰਨ। ਇਹ ਕੀ ਕਦੀ ਹੈ ਡਿਸ਼ ਜੀ ਤਿਆਰ ਕਰਨ ਲੱਗੇ?
Oats ਦੀ kheer.
Oats ਦੀ ਖੀਰ, ਠੀਕ ਹੈ ਜੀ। ਅੱਛਾ, ਕੀ ਕੀ ਪਾਉਣ ਲੱਗੇ ਆ ਇਹਦੇ ਚ? ਕੀ ਕੀ ਹੈ ਜੀ?
ਇਸ 'ਚ ਆਪਾਂ ਇੱਕ ਕਟੋਰੀ oats ਦੀ, ਅੱਧੀ ਕਟੋਰੀ ਇੱਕ ਕੱਪ ਬਣਦਾ ਏ।
ਹਾਂਜੀ।
ਫਿਰ ਅਨੁਸਾਰ ਥੋੜੀ ਬਹੁਤ ਸੌਗੀ, ਚੈਰੀ, ਗਿਰੀਆਂ ਤੇ ਇੱਕ ਕੱਪ ਪਾਣੀ ਦਾ ਲਵਾਂਗੇ ਜੀ।
ਅੱਛਾ, ਉਸ ਤੋਂ ਬਾਅਦ 'ਚ ਦੁੱਧ ਮਿਕਸ ਕਰੋਗੇ ਤੁਸੀਂ?
ਹਾਂਜੀ ਹਾਂਜੀ।
ਅੱਛਾ, ਪਹਿਲਾਂ ਕੀ ਪਾਣਾ ਦੱਸੋ?
ਸਭ ਤੋਂ ਪਹਿਲਾਂ ਅਸੀਂ ਪਾਣੀ ਲਵਾਂਗੇ, ਇੱਕ ਕੱਪ।
ਇੱਕ, ਓਕੇ। ਅੱਛਾ, ਇੱਕ ਕੱਪ ਪਾਣੀ, ਠੀਕ ਹੈ।
ਹਾਂਜੀ
ਅੱਗ ਗੈਸ ਚੱਲ ਗਿਆ।
ਹਾਂਜੀ, ਚੱਲ ਰਿਹਾ।
ਅੱਛਾ ਅੱਛਾ, ਇਹ ਇੱਕ ਕੱਪ oats, ਠੀਕ ਹੈ ਜੀ।
ਇੱਕ ਕੱਪ oats.
ਅੱਛਾ, ਇਹਨੂੰ ਚੰਗੀ ਤਰ੍ਹਾਂ ਗਾਲ ਲੈਣਾ।
ਹਾਂਜੀ, ਉਬਾਲ ਲਵਾਂਗੇ।
ਠੀਕ। ਅੱਛਾ, ਉਬਾਲਣਾ, ਠੀਕ ਹੈ।
ਮਿਕਸ ਕਰਾਂਗੇ ਨਾ ਪਾਣੀ ਵਿੱਚ, ਉਬਾਲ ਆ ਜਾਵੇ।
ਅੱਛਾ, ਇਹਦਾ ਇਹਨੂੰ ਚੰਗੀ ਤਰ੍ਹਾਂ ਹਿਲਾਉਣਾ ਹੈ ਨਾ।
ਹਾਂਜੀ,
ਇਹ ਕਿੰਨਾ ਟਾਈਮ ਲੱਗੇਗਾ ਉਬਾਲਣ ਤੱਕ?
ਬਸ ਦੋ ਤਿੰਨ ਮਿੰਟ।
ਠੀਕ ਹੈ।
ਹਾਂਜੀ, ਉਬਾਲ ਆ ਚੁੱਕਾ ਹੈ।
ਹਾਂਜੀ, ਹੋ ਰਹੀ ਤਿਆਰ?
ਹਾਂਜੀ, ਹੁਣ ਇਸ ਵਿੱਚ ਇੱਕ ਕੱਪ ਦੁੱਧ ਪਾ ਦੇਵਾਂਗੇ।
ਓਕੇ ਓਕੇ ਜੀ। ਇਹ ਤੋਂ ਬਾਅਦ ਦੁੱਧ ਪਾਉਣਾ ਜੀ।
ਹਾਂਜੀ
ਅੱਛਾ, ਲੱਗਦਾ ਸਵੀਟ ਡਿਸ਼ ਵਧੀਆ ਬਣਾ ਲੈਂਦੇ ਤੁਸੀਂ, ਹੈ ਨਾ? ਕਦੀ ਪਰ ਬਣਾ ਕੇ ਤਾਂ ਦਿੱਤੀ ਨਹੀਂ ਹੈ, ਪਹਿਲੀ ਵਾਰ ਬਣਾਉਣ ਲੱਗਿਆ ਜੀ। ਦੇਖੋ ਅੱਜ ਕਿਵੇਂ ਦੀ ਰੈਸਪੀ ਤਿਆਰ ਹੁੰਦੀ ਆ। ਅੱਛਾ ਜੀ, ਤਿਆਰ ਜੀ।
ਹਾਂਜੀ, ਬਸ ਤਿਆਰ ਹੋ ਹੀ ਚੁੱਕੀ ਹੈ।
ਹੁਣ ਇਹ ਕੀ ਪਾ ਰਹੇ ਜੀ?
ਅਸੀਂ ਡਰਾਈ ਫਰੂਟ, ਹਾਂਜੀ, ਪਾਵਾਂਗੇ।
ਗਿਰੀਆਂ, ਡਰਾਈ ਫਰੂਟ, ਠੀਕ ਹੈ ਜੀ।
ਸੌਗੀ।
ਸੋਗੀ, ਵਾਹ, ਵੈਸੇ ਵੇਖਣ ਨੂੰ ਤਾਂ ਲੱਗਦਾ ਸਿਰਾ ਹੀ ਆ। ਇਹ ਤਾਂ ਦੂਜੀ ਖੀਰ ਨਾਲੋਂ ਵੀ ਵਧੀਆ ਬਣਦੀ ਪਈ, ਜੋ ਦੁੱਧ ਦੀ ਖੀਰ ਹੁੰਦੀ ਹੈ ਲੱਗਦਾ ਉਹਦੇ ਨਾਲੋਂ ਵੀ ਵਧੀਆ ਹੈ ਨਾ।
ਵਧੀਆ। ਜ਼ਿਆਦਾ ਟਾਈਮ ਨਹੀਂ ਲੱਗਾ ਸਾਨੂੰ, ਇਹ ਬਸ ਪੰਜ ਮਿੰਟ ਦੇ ਵਿੱਚ ਹੀ ਤਿਆਰ ਹੋ ਗਈ।
ਬਸ ਠੀਕ ਹੈ, ਬੜੀ ਜਲਦੀ ਬਣ ਜਾਂਦੀ, ਨਹੀਂ ਤਾਂ ਵੇਟ ਕਰੀ ਜਾਈਦਾ ਹੈ ਨਾ।
ਹਾਂਜੀ ਹਾਂਜੀ, ਨਹੀਂ ਨਹੀਂ, ਕੋਈ ਜ਼ਿਆਦਾ ਵੇਟ ਨਹੀਂ ਕਰਨਾ ਪੈਂਦਾ ਸਾਨੂੰ।
ਅਸਲ 'ਚ ਨਾ oats, ਜਿਹੜੇ oats ਉਹ ਜਲਦੀ ਗਲ ਜਾਂਦੇ ਆ, ਹੈ ਨਾ।
ਹਾਂਜੀ
ਠੀਕ ਜੀ। ਬਸ ਕੁਛ ਟਾਈਮ 'ਚ ਸਿਰਫ ਇੱਕ ਉਬਾਲਾ ਦਵਾਉਣਾ ਵਾ, ਹੈ ਨਾ? ਇੱਕ ਹੀ, ਠੀਕ ਹੈ ਜੀ।
ਹਾਂਜੀ ਹਾਂਜੀ, ਇੱਕ ਹੀ। ਤੇ ਲਾਸਟ ਦੇ ਵਿੱਚ ਅਸੀਂ ਆਪਣੇ ਸਵਾਦ ਅਨੁਸਾਰ ਮਿੱਠਾ ਲੈ ਸਕਦੇ ਹਾਂ। ਜਿਹਨਾਂ ਨੂੰ ਖੰਡ ਪਸੰਦ, ਖੰਡ ਪਾ ਸਕਦੇ ਆ। ਅਸੀਂ ਥੋੜਾ ਜਿਹਾ ਗੁੜ ਲਵਾਂਗੇ।
ਓਕੇ। ਅਸਲ 'ਚ ਜਿਨ੍ਹਾਂ ਨੂੰ ਸ਼ੂਗਰ ਹੈ ਨਾ, ਉਹ ਤਾਂ ਗੁੜ ਹੀ ਪਾ ਲੈਣ ਤੋਂ ਵਧੀਆ, ਨਹੀਂ ਤਾਂ ਜਿਹਨਾਂ ਨੂੰ ਨਹੀਂ ਸ਼ੂਗਰ ਉਹ ਖੰਡ ਪਾ ਸਕਦੇ ਹੈ ਨਾ।
ਹਾਂਜੀ
ਅੱਜ ਮੈਂ ਲਾਗੇ ਖਿਲਾਰ ਕੇ ਇਸੇ ਕਰਕੇ ਬਣਵਾ ਰਿਹਾ ਵਾਂ, ਦੇਖਦੇ ਆ, ਨਾਲੇ ਮੈਂ ਸਿੱਖ ਲੂੰਗਾ। ਠੀਕ ਆ। ਵਾਓ, ਖੀਰ ਕੁਛ ਜ਼ਿਆਦਾ ਵਧੀਆ ਬਣ ਗਈ ਲੱਗਦੀ।
ਤਿਆਰ ਜੀ?
ਹਾਂਜੀ।
ਠੀਕ ਆ ਜੀ, ਠੀਕ ਹੈ, ਫਿਰ ਪਾਓ ਕਟੋਰੀ ਦੇ ਵਿੱਚ ਤੇ ਆਪਾਂ ਖਾਂਦੇ ਆ। ਇਹ ਕੀ?
ਚੈਰੀ। ਤੁਸੀਂ ਆਪਣੀ ਪਸੰਦ ਦੇ ਮੁਤਾਬਕ ਕੋਈ ਫਰੂਟ ਵੀ ਡਾਲ ਸਕਦੇ ਜੇ।
ਓਕੇ, ਵਾਹ ਵਾਹ, ਇੱਕ sweet ਠੀਕ ਹੈ। ਹਾਂਜੀ, ਤਿਆਰ ਜੀ?
ਹਾਂਜੀ, ਤਿਆਰ।
ਚਲੋ ਜੀ, ਠੀਕ ਹੈ, ਹੁਣ ਚੱਲਦੇ ਬੱਚੇ ਨੂੰ ਖਵਾਲਦੇ ਹਾਂ ਤੇ ਅਸੀਂ ਉਹਨਾਂ ਨੂੰ ਖਾ ਕੇ ਤੁਹਾਨੂੰ ਦੱਸਦੇ ਹਾਂ ਵੀ ਕਿੱਦਾਂ ਦੀ ਬਣੀ। ਔਰ ਮੈਂ ਸੱਚੀ ਦੱਸਣਾ ਕਿ ਕਿੱਦਾਂ ਦੀ ਬਣੀ, ਠੀਕ ਹੈ ਜੀ?
ਹਾਂਜੀ। ਜੀ।
ਸੱਚ ਦੱਸੂਗਾ, ਠੀਕ ਹੈ ਜੀ?
ਹਾਂਜੀ।
ਚੱਲੀਏ ਜੀ?
ਹਾਂਜੀ, ਚਲੋ।
ਓਕੇ।
ਲਓ ਜੀ, ਚੈੱਕ ਕਰੋ ਟੇਸਟ।
ਹਾਂਜੀ, ਹੁਣ ਮੈਂ ਚੈੱਕ ਕਰਕੇ ਦੇਖਣ ਲੱਗਾ ਕਿ ਅੱਜ ਕੀ ਕਮਾਲ ਕੀਤਾ ਜੀ, ਠੀਕ ਹੈ ਜੀ? ਹੁਣ ਆਪਾਂ ਦੇਖਦੇ ਹਾਂ। ਆਹਾ ਹਾ ਹਾ, ਵਾਹ, ਕੀ ਬਾਤ ਹੈ, ਸਿਰਾ ਹੀ ਕਰਤਾ ਜੀ।
Thank you, thank you.
ਸੱਚੀ ਗੱਲ ਆ, ਬਹੁਤ ਟੇਸਟ ਆ। ਤੇ ਇੱਕ ਵਾਰ ਤੁਸੀਂ ਵੀ ਟਰਾਈ ਕਰਨਾ oats di kheer ਬਣਾਉਣੀ। ਇੱਕ ਇਹਦੇ ਵਿੱਚ ਸਪੈਸ਼ਲ ਤੁਹਾਨੂੰ ਕੋਈ ਦੱਸਣ ਲੱਗਾ ਕਿ ਇਹ ਸ਼ੂਗਰ ਦੇ ਮਰੀਜ਼ਾਂ ਵਾਸਤੇ ਬਹੁਤ ਵਧੀਆ ਜੀ। Oats di kheer ਬਣਾ ਲਓ ਜਾਂ oats ਦੁੱਧ 'ਚ ਮਿਲਾ ਕੇ ਮਿਕਸ ਕਰਕੇ ਉਬਾਲ ਕੇ ਪੀ ਸਕਦੇ ਆ। ਤੇ ਇਸ ਕਰਕੇ ਸਾਰੇ ਅੱਗੇ ਰਿਕੁਐਸਟ ਹੈ ਕਿ ਇੱਕ ਵਾਰ ਬਣਾ ਕੇ ਦੇਖਿਓ। ਬਾਕੀ ਖੀਰ ਤਾਂ ਬਹੁਤ ਬਣਾਉਂਦੇ ਚੌਲਾਂ ਦੀ, ਪਰ oats di kheer ਬਣਾ ਕੇ ਖਾਣ ਦਾ ਮਜ਼ਾ ਹੀ ਕੁਛ ਹੋਰ ਹੈ, ਕਿਉਂਕਿ ਉਹ ਇੱਕ ਤੇ ਸਿਹਤ ਵਾਸਤੇ ਬਹੁਤ ਵਧੀਆ। ਤਾਂ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਬਣਾ ਕੇ ਦਿੱਤੀ ਹੈ oats di kheer.
ਹਾਂਜੀ, thank you.
ਤੇ ਠੀਕ ਹੈ ਜੀ, ਇਸ ਦੇ ਨਾਲ ਹੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਸੀਂ ਦੁਬਾਰਾ ਦੇਖ ਸਕਦੇ ਜੀ, ਬਹੁਤ ਟੇਸਟ ਹੈ ਜੀ। ਬਸ ਇਹ ਖਾਂਦੇ ਆ ਮਜ਼ੇ ਨਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਵਾਹ ਭਾਈ, ਸੱਚੀ ਗੱਲ ਆ, ਜੀ ਕਰਦਾ ਖਾਈ ਜਾਈਏ, ਖਾਈ ਜਾਈਏ। ਆਹਾ, ਓਹ ਹੋ।